ਕ੍ਰੈਸ਼ਰ, ਕਿੰਨੀ ਕ੍ਰੈਸ਼ਰ ਇੰਡਸਟਰੀ ਆ, ਸਾਰੀ ਬੰਦ ਹੋ ਗਈ। ਉਹ ਤੋਂ ਬਾਅਦ ਜੀ ਅ, ਸਕੂਲਾਂ ਦਾ ਜਿਹੜੇ ਬੱਸਾਂ ਦੇ ਰੂਟ ਹੈ, ਉਹ ਬੰਦ ਹੋ ਗਏ। ਉੱਧਰ ਦੀਆਂ ਬੱਸਾਂ ਉੱਧਰ ਰਹਿ ਗਈਆਂ, ਉੱਧਰ ਦੀਆਂ ਉੱਧਰ ਰਹਿ ਗਈਆਂ। ਸਾਰਾ A to Z vehicle ਲੰਘਣਗੇ ਜੀ, ਜਿਹੜਾ ਮਰਜ਼ੀ ਹੋਵੇ, ਓਵਰਲੋਡ ਹੋਵੇ, ਅੰਡਰਲੋਡ ਹੋਵੇ, ਛੋਟੀਆਂ ਗੱਡੀਆਂ ਹੋਣ, ਸਕੂਟਰ, ਮੋਟਰਸਾਈਕਲ, ਟਰੈਕਟਰ, ਸਾਰਾ ਕੁਝ ਲੰਘੂਗਾ ਜੀ। ਡਰੇਨੇਜ ਵਿਭਾਗ ਕਾ ਮਾਈਨਿੰਗ ਵਾਲੇ ਆਏ ਸੀਗੇ, ਉਹਨਾਂ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿੱਥੋਂ ਉਹਨਾਂ ਨੇ ਕਿਹਾ, ਜਿਵੇਂ ਕਿਹਾ, ਉਵੇਂ ਬਣਾ ਰਹੇ ਆ। ਇੱਕ ਗੱਲ ਸੀਗੀ ਕਿ ਪੁਲ ਬੰਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੰਜ ਦਸ ਦਿਨ ਪਹਿਲਾਂ ਮਤਲਬ ਜ਼ਰੂਰ ਡੇਟ ਦੇਣੀ ਚਾਹੀਦੀ ਸੀ। ਸ਼ਾਇਦ ਉਹਨਾਂ ਦਿਨਾਂ 'ਚ ਅਸੀਂ ਪਹਿਲਾਂ ਰਸਤਾ ਬਣਾ ਲੈਂਦੇ ਤੇ ਹੁਣ ਜਿਹੜਾ ਇਹ ਚਾਰ ਪੰਜ ਦਿਨ ਲੋਕਾਂ ਨੂੰ ਮਤਲਬ ਖੱਜਲ ਖਵਾਰ ਹੁੰਦਿਆਂ ਨੂੰ ਹੋ ਗਏ, ਇਹ ਨਾ ਹੁੰਦੇ। ਫਿਰ ਉਹਨਾਂ ਨੇ ਕਿਹਾ ਤੁਸੀਂ ਆਪ ਪਾਈਪ ਮੰਗਾ ਲਓ, ਸਾਨੂੰ ਕੋਟੇਸ਼ਨ ਦੇ ਦਿਓ, ਅਸੀਂ ਤੁਹਾਨੂੰ ਉਹਦੇ ਪੇਸ- ਪੈਸੇ ਜਲਦ ਤੋਂ ਜਲਦ ਦਵਾ ਦਾਂਗੇ। ਦੂਜਾ, ਸਾਨੂੰ ਪ੍ਰਸ਼ਾਸਨ ਵੱਲੋਂ ਕੱਲ ਰੋਡ ਰੋਲਰ ਆ ਜਾਊਗਾ ਤੇ ਉਹ ਰੋਡ ਰੋਲਰ ਫੇਰ ਕੇ ਵਧੀਆ ਅਸੀਂ ਰਸਤਾ ਤਿਆਰ ਕਰਾਂਗੇ ਪੂਰਾ, ਤੇ ਮਸ਼ੀਨਾਂ ਦੇ ਵਿੱਚ ਉਹ ਤੇਲ ਪਾ ਕੇ ਦੇਣਗੇ ਸਾਨੂੰ।
ਪੀਡਬਲਯੂਡੀ ਡਿਪਾਰਟਮੈਂਟ ਨਾਲ ਗੱਲ ਹੋਈ, ਉਹਨਾਂ ਨੇ ਇਹ ਕਿਹਾ ਸੀ ਕਿ ਜਿੱਥੇ ਰਸਤੇ ਪੁਲ ਦੀ ਮੁਰੰਮਤ ਹੋਣੀ ਹੋਵੇ, ਅ, ਸਾਡੇ ਵੱਲੋਂ ਜਿਹੜਾ ਆਰਜੀ ਰਸਤਾ ਉਹ ਨਹੀਂ ਬਣਾਇਆ ਜਾਂਦਾ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਐਲਗਰਾਂ ਵਿੱਖੇ ਸਵਾਨ ਨਦੀ ਉੱਤੇ ਬਣਾ ਹੋਇਆ ਪੁਲ ਮਾਈਨਿੰਗ ਦੀ ਭੇਟ ਚੜ ਗਿਆ ਹੈ ਤੇ ਜਿਸ ਤੋਂ ਬਾਅਦ ਦਰਜਨਾਂ ਪਿੰਡਾਂ ਦਾ ਸੰਪਰਕ ਆਪਸ ਦੇ ਵਿੱਚ ਟੁੱਟ ਗਿਆ ਹੈ, ਜਿਸ ਤੋਂ ਬਾਅਦ ਸਥਾਨਕ ਵਸਨੀਕਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਆਰਜੀ ਰਸਤਾ ਬਣਾ ਕੇ ਦਿੱਤਾ ਜਾਵੇ ਤਾਂ ਕਿ ਉਹ ਸਵਾਨ ਨਦੀ ਦੇ ਦੋਨੋਂ ਪਾਸੇ ਆ ਜਾ ਸਕਣ, ਤੇ ਲੋਕਾਂ ਨੂੰ ਆਰਜੀ ਰਸਤਾ ਬਣਾਉਣ ਦਾ ਜ਼ਿੰਮਾ ਉਠਾਇਆ ਹੈ local ਕ੍ਰੈਸ਼ਰ ਮਾਲਕਾਂ ਨੇ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਪੀਡਬਲਯੂਡੀ ਵਿਭਾਗ ਅਤੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਦਿੱਤੇ ਗਏ ਆਦੇਸ਼ਾਂ ਤੋਂ ਬਾਅਦ ਉਹਨਾਂ ਵੱਲੋਂ ਆਰਜੀ ਤੌਰ ਤੇ ਰਸਤਾ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹ ਰਸਤਾ ਬਣਨ ਤੋਂ ਬਾਅਦ ਇਸ ਰਸਤੇ ਉੱਤੇ ਹਰ ਇੱਕ ਤਰ੍ਹਾਂ ਦਾ ਵਾਹਨ, ਚਾਹੇ ਓਵਰਲੋਡ ਹੋਵੇ, ਚਾਹੇ ਕਾਰ ਹੋਵੇ, ਚਾਹੇ ਬੱਸ ਹੋਵੇ, ਹਰ ਕੋਈ ਲੰਘ ਸਕਦਾ ਹੈ। ਪਰ ਕਿਤੇ ਨਾ ਕਿਤੇ ਕ੍ਰੈਸ਼ਰ ਮਾਲਕਾਂ ਵੱਲੋਂ ਇਹ ਰਸਤਾ ਬਣਾਉਣਾ ਵੀ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ੇ ਬਣ ਚੁੱਕਾ ਹੈ। ਉੱਥੇ ਹੀ ਉੱਘੇ ਸਮਾਜ ਸੇਵੀ ਐਡਵੋਕੇਟ ਵਿਸ਼ਾਲ ਸੈਣੀ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੰਬੰਧਿਤ ਵਿਭਾਗ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਬ੍ਰਿਜ ਟੁੱਟ ਜਾਂਦਾ ਹੈ ਤਾਂ ਉਹ ਆਰਜੀ ਤੌਰ ਤੇ ਰਸਤਾ ਨਹੀਂ ਬਣਾ ਸਕਦੇ। ਪਰ ਉਹਨਾਂ ਨੇ ਇਸ ਰਸਤਾ ਬਣਾਉਣ ਵਾਲਿਆਂ ਦੀ ਤਾਰੀਫ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸੰਬੰਧਿਤ ਵਿਭਾਗ ਇਸ ਪੁਲ ਤੋਂ ਲੰਘਣ ਵਾਲੇ ਰਾਹਗੀਰਾਂ ਦੀ ਸੁਰੱਖਿਆ ਦਾ ਖਿਆਲ ਜ਼ਰੂਰ ਰੱਖਣ ਅਤੇ ਇਸ ਰਸਤੇ ਤੋਂ ਓਵਰਲੋਡ ਗੱਡੀਆਂ ਨੂੰ ਲੰਘਣ ਉੱਤੇ ਜ਼ਰੂਰ ਪਾਬੰਦੀ ਲਗਾਈ ਜਾਵੇ, ਤੇ ਆਸ ਜਤਾਈ ਜਾ ਸਕਦੀ ਹੈ ਕਿ ਸ਼ੁੱਕਰਵਾਰ ਸ਼ਾਮ ਤੱਕ ਇਹ ਰਸਤਾ ਬਣ ਕੇ ਤਿਆਰ ਹੋ ਜਾਵੇਗਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹ ਸਰ ਜੀ ਐਲਗਰਾਂ ਪਿੰਡ 'ਚ ਬਣ ਰਿਹਾ ਰਸਤਾ। ਇਹ ਐਲਗਰਾਂ ਵਾਲਾ ਜਿਹੜਾ ਪੁਲ ਹੈ, ਇਹ ਕੋਈ ਤਕਨੀਕੀ ਵਜ੍ਹਾ ਕਰਕੇ ਸਰਕਾਰ ਨੇ ਬੰਦ ਕੀਤਾ। ਇਹ ਕੋਈ ਮਤਲਬ ਇਹਨਾਂ ਦੇ ਵਿੱਚ ਪ੍ਰੋਬਲਮ ਆਈ ਹੈ, ਉਹਦੇ ਕਰਕੇ ਬੰਦ ਕੀਤਾ ਸੀ ਤੇ ਉਹਦੇ ਕਰਕੇ ਸਰਕਾਰ ਨੇ ਅਲਟਰਨੇਟਿਵ, ਮਤਲਬ ਦੂਸਰਾ ਰਸਤਾ ਬਣਾਉਣ ਦੀ ਪ੍ਰਸ਼ਾਸਨ ਨੂੰ ਮਤਲਬ ਅਸੀਂ ਬੇਨਤੀ ਕੀਤੀ ਸੀ ਕਿ ਕੋਈ ਬਣਾਇਆ ਜਾਵੇ ਤੇ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ। ਉਹਨਾਂ ਨੇ ਸਾਨੂੰ ਪਾਈਪਾਂ ਲਈ ਕਿਹਾ ਸੀ ਕਿ ਅਸੀਂ ਪਾਈਪਾਂ ਦੇ ਦਾਂਗੇ, ਪਰ ਉਹ ਪਾਈਪਾਂ ਥੋੜੀਆਂ ਹਲਕੀਆਂ ਸੀ। ਫਿਰ ਉਹਨਾਂ ਨੇ ਕਿਹਾ ਤੁਸੀਂ ਆਪ ਪਾਈਪ ਮੰਗਾ ਲਓ, ਸਾਨੂੰ ਕੋਟੇਸ਼ਨ ਦੇ ਦਿਓ, ਅਸੀਂ ਤੁਹਾਨੂੰ ਉਹਦੇ ਪੇਸ- ਪੈਸੇ ਜਲਦ ਤੋਂ ਜਲਦ ਦਵਾ ਦਾਂਗੇ। ਦੂਜਾ ਸਾਨੂੰ ਪ੍ਰਸ਼ਾਸਨ ਵੱਲੋਂ ਕੱਲ ਰੋਡ ਰੋਲਰ ਆ ਜਾਊਗਾ ਤੇ ਉਹ ਰੋਡ ਰੋਲਰ ਫੇਰ ਕੇ ਵਧੀਆ ਅਸੀਂ ਰਸਤਾ ਤਿਆਰ ਕਰਾਂਗੇ ਪੂਰਾ ਤੇ ਮਸ਼ੀਨਾਂ ਦੇ ਵਿੱਚ ਉਹ ਤੇਲ ਪਾ ਕੇ ਦੇਣਗੇ ਸਾਨੂੰ।
ਵੀ ਖਰਾਬ ਸਾਰਿਆਂ ਦੇ ਹੁੰਦੇ ਪਿਆ
ਬਿਲਕੁਲ ਸਾਰਿਆਂ ਦਾ ਹੀ ਖਰਾਬ ਹੋਇਆ ਜੀ, ਸਾਡਾ ਕੱਲਿਆਂ ਦਾ ਨਹੀਂ ਹੋਇਆ, ਪੂਰੀ ਦੁਨੀਆ ਦਾ ਖਰਾਬ ਹੋਇਆ, ਪੂਰੇ local ਲੋਕਾਂ ਦਾ ਖਰਾਬ ਹੋਇਆ। ਇੱਕ ਗੱਲ ਸੀਗੀ ਕਿ ਪੁਲ ਬੰਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੰਜ ਦਸ ਦਿਨ ਪਹਿਲਾਂ ਮਤਲਬ ਜ਼ਰੂਰ ਡੇਟ ਦੇਣੀ ਚਾਹੀਦੀ ਸੀ। ਸ਼ਾਇਦ ਉਹਨਾਂ ਦਿਨਾਂ 'ਚ ਅਸੀਂ ਪਹਿਲਾਂ ਰਸਤਾ ਬਣਾ ਲੈਂਦੇ ਤੇ ਹੁਣ ਜਿਹੜਾ ਇਹ ਚਾਰ ਪੰਜ ਦਿਨ ਲੋਕਾਂ ਨੂੰ ਮਤਲਬ ਖੱਜਲ ਖਵਾਰ ਹੁੰਦਿਆਂ ਨੂੰ ਹੋ ਗਏ, ਇਹ ਨਾ ਹੁੰਦੇ। ਭਾਜੀ, ਪਰੇਸ਼ਾਨੀਆਂ ਤੁਹਾਨੂੰ ਪਤਾ ਹੀ ਹੈ ਜੀ ਕਿਹੜੀਆਂ ਪਰੇਸ਼ਾਨੀਆਂ। ਕੋਈ ਟਿੱਪਰ ਨਹੀਂ ਟੱਪ ਰਹੇ ਇੱਥੋਂ, ਕੋਈ ਸਕੂਲ ਦੀਆਂ ਬੱਸਾਂ ਨਹੀਂ ਟੱਪ ਰਹੀਆਂ, ਕੰਸਟਰਕਸ਼ਨ ਦਾ ਸਾਰਾ ਕੰਮ ਰੁਕ ਗਿਆ ਲੋਕਾਂ ਦਾ, ਕ੍ਰੈਸ਼ਰ, ਕਿੰਨੀ ਕ੍ਰੈਸ਼ਰ ਇੰਡਸਟਰੀ ਆ, ਸਾਰੀ ਬੰਦ ਹੋ ਗਈ। ਉਹ ਤੋਂ ਬਾਅਦ ਜੀ ਅ, ਸਕੂਲਾਂ ਦਾ ਜਿਹੜੇ ਬੱਸਾਂ ਦੇ ਰੂਟ ਹੈ ਉਹ ਬੰਦ ਹੋ ਗਏ, ਉੱਧਰ ਦੀਆਂ ਬੱਸਾਂ ਉੱਧਰ ਰਹਿ ਗਈਆਂ, ਉੱਧਰ ਦੀਆਂ ਉੱਧਰ ਰਹਿ ਗਈਆਂ। ਕੋਈ ਮਰੀਜ਼ ਹੈ ਜਿਹੜਾ, ਕੋਈ ਬਿਮਾਰ ਹੈ, ਉਹ ਪੀਜੀਆਈ ਵਾਲੀ ਬੱਸ ਚੱਲਦੀ ਹੈ, ਉਹ ਬੰਦ ਹੋ ਗਈ। ਲੋਕ ਤੰਗ ਹੀ ਹੈ ਜੀ। ਬਿਲਕੁਲ ਜੀ ਬਿਲਕੁਲ, ਪੀਡਬਲਯੂਡੀ ਵਾਲੇ ਆਏ ਸੀਗੇ, ਡਰੇਨੇਜ ਵਿਭਾਗ ਕਾ ਮਾਈਨਿੰਗ ਵਾਲੇ ਆਏ ਸੀਗੇ। ਉਹਨਾਂ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿੱਥੋਂ ਉਹਨਾਂ ਨੇ ਕਿਹਾ, ਜਿਵੇਂ ਕਿਹਾ, ਉਵੇਂ ਬਣਾ ਰਹੇ ਆ। ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਪਹਿਲਾਂ ਉੱਪਰੋਂ ਪ੍ਰਪੋਜ਼ ਦਿੱਤਾ ਸੀ, ਪਰ ਫਿਰ ਉਹ ਜਿਹੜੀ ਕੋਈ ਕੰਪਨੀ ਵਾਲੇ ਹੈਗੇ ਆ, ਉਹ ਕਹਿੰਦੇ ਵੀ ਥੋੜਾ ਪਾਣੀ ਅਸੀਂ ਡਾਈਵਰਟ ਕਰਨਾ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਕੇ ਗਏ ਉੱਥੇ ਪਾਈਪ ਪਾਓ ਜਿੱਥੇ ਪਾ ਰਹੇ ਆ, ਹੁਣ ਤਾਂ ਹੀ ਆਪਾਂ ਬਣਾ ਰਹੇ ਹਾਂ। ਬਾਈ ਜੀ, ਕੱਲ ਸਵੇਰ ਤੋਂ ਕੰਮ ਸਟਾਰਟ ਹੋਇਆ ਜੀ, ਚੌਵੀ ਪਾਈਪ ਪਾਏ ਆ, ਛੇ ਲਾਈਨਾਂ, ਛੇ ਲਾਈਨਾਂ 'ਚ ਚਾਰ ਚਾਰ ਪਾਈਪ ਪਾ ਕੇ। ਹਾਂਜੀ, ਤੇ ਇਹ ਕੰਮ ਕੱਲ ਸ਼ਾਮ ਤੱਕ ਕੰਪਲੀਟ ਹੋ ਜਾਊਗਾ, ਪਰਸੋਂ ਸਵੇਰ ਤੋਂ ਰਸਤਾ ਚੱਲ ਜਾਊਗਾ। ਸਾਰਾ A to Z vehicle ਲੰਘਣਗੇ ਜੀ, ਜਿਹੜਾ ਮਰਜ਼ੀ ਹੋਵੇ, ਓਵਰਲੋਡ ਹੋਵੇ, ਅੰਡਰਲੋਡ ਹੋਵੇ, ਛੋਟੀਆਂ ਗੱਡੀਆਂ ਹੋਣ, ਸਕੂਟਰ, ਮੋਟਰਸਾਈਕਲ, ਟਰੈਕਟਰ, ਸਾਰਾ ਕੁਝ ਲੰਘੂਗਾ ਜੀ।
ਕੁਝ ਦਿਨ ਪਹਿਲਾਂ ਜਿਹੜਾ ਐਲਗਰਾਂ ਦਾ ਪੁਲ ਸੀਗਾ, ਇਹ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਗਿਆ ਸੀ, ਪਰ ਸਾਡੀ ਗੁਜ਼ਾਰਿਸ਼ ਸੀ ਕਿ ਜਦੋਂ ਇਹਨੂੰ ਬੰਦ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਅਲਟਰਨੇਟਿਵ ਰਸਤਾ ਹੈ ਉਹ ਕੱਢਿਆ ਜਾਵੇ, ਕਿਉਂਕਿ ਪੰਜਾਬ ਤੇ ਹਿਮਾਚਲ ਨੂੰ ਜੋੜਨ ਵਾਲਾ ਰਸਤਾ ਹੈ। ਉਸ ਤੋਂ ਬਾਅਦ ਚਲੋ ਬੰਦ ਕਰ ਦਿੱਤਾ। ਅੱਜ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਕਿ ਜਲਦ ਤੋਂ ਜਲਦ ਜਿਹੜਾ ਅਲਟਰਨੇਟਿਵ ਰਸਤਾ ਹੈ ਉਹ ਬਣਾਇਆ ਜਾਵੇ। ਜਦੋਂ ਪੀਡਬਲਯੂਡੀ ਡਿਪਾਰਟਮੈਂਟ ਨਾਲ ਗੱਲ ਹੋਈ, ਉਹਨਾਂ ਨੇ ਇਹ ਕਿਹਾ ਸੀ ਕਿ ਜਿੱਥੇ ਰਸਤੇ ਪੁਲ ਦੀ ਮੁਰੰਮਤ ਹੋਣੀ ਹੋਵੇ, ਅ, ਸਾਡੇ ਵੱਲੋਂ ਜਿਹੜਾ ਆਰਜੀ ਰਸਤਾ ਉਹ ਨਹੀਂ ਬਣਾਇਆ ਜਾਂਦਾ। ਚਲੋ ਫਿਰ ਵੀ ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਲੋਕਾਂ ਦੀਆਂ ਤਕਲੀਫਾਂ ਬਹੁਤ ਸੀਗੀਆਂ। ਸਾਡੇ ਇਲਾਕੇ ਦੇ ਬੱਚੇ nurpurbedi ਬਹੁਤ ਪੜ੍ਹਨ ਜਾਂਦੇ ਆ ਤੇ nurpurbedi ਦੇ ਜਿਹੜੇ ਲੋਕ ਹੈ ਉਹ ਸਾਡੇ ਇਲਾਕੇ 'ਚ ਬਹੁਤ, ਅ, nangal 'ਚ ਬਹੁਤ ਸਟੱਡੀ ਵਾਸਤੇ ਆਉਂਦੇ ਆ। ਪਰ ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਲੋਕਾਂ ਦੀ ਸੇ ਅਸੀਂ ਅ, ਉਹਨਾਂ ਦੀ ਫੈਸਿਲਿਟੀ ਵਾਸਤੇ ਜਿਹੜਾ ਇਹ ਅਲਟਰਨੇਟਿਵ ਰਸਤਾ ਬਣਾਇਆ ਜਾ ਰਿਹਾ, ਇੱਕ ਸੇਫਟੀ, ਦੂਜਾ ਸਭ ਤੋਂ ਵੱਡਾ ਕਾਰਨ ਹੈ ਅ, ਜਿਹੜਾ ਓਵਰਲੋਡ ਕੋਈ ਵੀ ਗੱਡੀ ਹੈ ਉਹ ਇਸ ਅਲਟਰਨੇਟਿਵ ਰਸਤੇ ਤੋਂ ਨਾ ਜਾਵੇ। ਇਹ ਮੇਰੀ ਹੱਥ ਜੋੜ ਕੇ ਮੇਰੀ ਪ੍ਰਸ਼ਾਸਨ ਨੂੰ ਰਾਤ ਇਹ ਮੇਰੀ ਇਹ ਇਹ ਇਸੀ ਗੱਲ ਤੋਂ ਮੇਰੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਰਾਤ ਨੂੰ ਦੋਨਾਂ ਸਾਈਡ ਇੱਕ ਇੱਕ ਵਰਕਰ ਹੈ ਜਿਹੜਾ, ਚਾਹੇ ਪੀਡਬਲਯੂਡੀ ਦਾ ਹੋ ਜੇ, ਚਾਹੇ ਡਿਪਾਰਟਮੈਂਟ ਮਾਈਨਿੰਗ ਦਾ ਹੋ ਜੇ, ਚਾਹੇ ਪ੍ਰਸ਼ਾਸਨ ਦਾ ਹੋ ਜੇ, ਇੱਕ ਸਾਈਡ, ਕਿਉਂਕਿ ਕੈਜੂਅਲਟੀਜ਼ ਹੋਣ ਦਾ ਡਰ ਹੈ, ਕਿਉਂਕਿ ਆਲੇ ਦੁਆਲੇ ਸੁਆਂ ਦਾ ਪੁਲ ਹੈ, ਕਿਤੇ ਵੱਡਾ ਖੱਡਾ ਵੀ ਹੈ, ਕਿਤੇ ਛੋਟਾ ਵੀ ਹੈ।
ਸਮੱਸਿਆ ਨੂੰ ਕਿੱਦਾਂ ਮੁੱਖ ਨਜ਼ਰ ਰੱਖਿਆ?
ਇਸ ਲਈ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਉਹਨਾਂ ਦੀ ਸੇਫਟੀ ਵਾਸਤੇ ਉਹਨਾਂ ਦੀ ਸੇਫਟੀ ਵਾਸਤੇ ਹੀ ਜਿਹੜਾ ਪੁਲ ਹੈ ਬੰਦ ਕੀਤਾ ਸੀ ਤੇ ਕੋਈ ਇਹੋ ਜਿਹੀ ਮਿਸ ਹੈਪਨਿੰਗ ਨਾ ਹੋਵੇ ਜਿਹਦੇ ਕਰਕੇ ਜਿਹੜਾ ਅਲਟਰਨੇਟਿਵ ਰਸਤਾ ਬਣਾਇਆ ਜਾ ਜਾ ਰਿਹਾ ਉਹ ਕਿਸੇ ਦੁਵਿਧਾ ਦੇ ਵਿੱਚ ਆ ਜਾਵੇ।